ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜੂਰ ਸਾਹਿਬ। ਅਸੀਂ ਅੱਜ ਪਹੁੰਚ ਚੁੱਕੇ ਹਾਂ ਜੀ ਸ੍ਰੀ ਹਜੂਰ ਸਾਹਿਬ। ਅੱਜ ਸਾਨੂੰ ਇੱਥੇ ਪਹੁੰਚਦਿਆਂ ਨੂੰ ਚਾਰ ਦਿਨ ਤੇ ਛੇ ਘੰਟੇ ਲੱਗ ਗਏ ਆ ਜੀ। ਮੋਗੇ ਤੋਂ ਅਸੀਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਤੇ ਪਿੰਡ ਇੰਦਗੜ੍ਹ ਤੋਂ ਅਸੀਂ ਤੁਰੇ ਸੀਗੇ ਤੇ ਚਾਰ ਦਿਨ ਤੇ ਛੇ ਘੰਟੇ ਸਾਨੂੰ ਲੱਗ ਗਏ ਇੱਥੇ ਪਹੁੰਚਣ ਨੂੰ। ਤੇ ਬਹੁਤ ਭਰਾਵਾਂ ਦੇ ਨਾਲੇ ਮੈਸੇਜ ਵੀ ਆਏ, ਕਈ ਭਰਾ ਮੇਰੇ ਕੋਲ ਨੰਬਰ ਵੀ ਮੰਗ ਰਹੇ ਸੀ, ਵੀਰੇ ਤੇਲ ਦਾ ਖਰਚਾ ਕਿੰਨਾ ਆਇਆ। ਜ਼ਰੂਰ ਭਰਾਵਾਂ ਦੇ ਨਾਲ ਸ਼ੇਅਰ ਕਰਾਂਗੇ ਵੀ ਕਿੰਨਾ ਸਾਡਾ ਤੇਲ ਦਾ ਖਰਚਾ ਆਇਆ, ਕਿੰਨਾ ਸਾਡਾ ਹੋਰ ਕੋਈ ਖਾਣ ਪੀਣ ਦਾ ਖਰਚਾ, ਵੀ ਟੋਟਲ ਖਰਚਾ ਕਿੰਨਾ ਆਇਆ ਵਾ। ਤੇ ਜਿੱਦੇ ਅਸੀਂ ਪਿੰਡ ਵਾਪਸ ਮੁੜ ਗਏ ਵੀ ਸਾਰਾ ਖਰਚਾ ਟੋਟਲ ਅਸੀਂ ਲਿਖ ਕੇ ਵੀਡੀਓ ਦੇ ਥਰੂ ਹੀ ਦੱਸਾਂਗੇ ਤੇ ਉੱਦਾਂ ਲਿਖ ਕੇ ਵੀ ਪਾਵਾਂਗੇ ਵੀ ਸਾਡਾ ਇੰਨਾ ਖਰਚਾ ਆਇਆ ਵਾ। ਤੇ ਸਾਨੂੰ ਇੱਧਰ ਸਰਾਂ ਦੇ ਵਿੱਚ, ਐਨ ਆਰ ਆਈ ਸਰਾਂ ਦੇ ਵਿੱਚ ਕਮਰਾ ਮਿਲ ਗਿਆ ਸੀਗਾ। ਅਸੀਂ ਹੁਣ ਰੈਸਟ ਕਰਨ ਲੱਗੇ ਹਾਂ ਜੀ। ਤੇ ਤੁਸੀਂ ਵੀ ਜ਼ਰੂਰ ਹੈ ਨਾ ਭਰਾ ਦੱਸਿਓ ਵੀ ਤੁਸੀਂ ਯਾਤਰਾ ਕਾਹਦੇ 'ਤੇ ਕਰਕੇ ਖੁਸ਼ ਆ, ਟਰਾਲੀ ਟਰੈਕਟਰ 'ਤੇ ਜਾਂ ਟ੍ਰੇਨ 'ਤੇ ਜਾਂ ਫਿਰ ਜਹਾਜ਼ 'ਤੇ, ਵੀ ਕਿਹੜੀ ਯਾਤਰਾ ਨਾਲੇ ਤੁਸੀਂ ਵਧੀਆ ਵੀ ਜਿਹਤੇ ਤੁਹਾਨੂੰ ਵੀ ਸਕੂਨ ਆਉਂਦਾ ਹੋਵੇ, ਵੀ ਉਹ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਾਹਦੇ 'ਤੇ ਤੁਸੀਂ ਯਾਤਰਾ ਕਰਕੇ ਖੁਸ਼ ਆ, ਟਰੈਕਟਰ ਟਰਾਲੀ 'ਤੇ ਜਾਂ ਟ੍ਰੇਨ 'ਤੇ ਜਾਂ ਜਹਾਜ਼ 'ਤੇ। ਕਈ ਭਰਾ ਸਾਈਕਲ 'ਤੇ ਵੀ ਆਉਂਦੇ ਆ, ਕਈ ਭਰਾ ਤੁਰ ਕੇ ਵੀ ਆਉਂਦੇ ਆ। ਜ਼ਰੂਰ ਦੱਸਿਓ ਹੈ ਨਾ ਭਰਾ। ਨਾਲੇ ਤੁਸੀਂ ਇਹ ਵੀ ਦੱਸਿਓ ਜ਼ਰੂਰ ਵੀ ਜਿਹੜੇ ਭਰਾ ਹੋ ਕੇ ਗਏ ਆ ਇੱਥੇ ਹੈ ਨਾ ਸ੍ਰੀ ਹਜੂਰ ਸਾਹਿਬ, ਵੀ ਤੁਹਾਡਾ ਟਰੈਕਟਰ ਨੇ ਤੇਲ ਕਿੰਨਾ ਖਾਧਾ ਸੀਗਾ। ਤੇ ਨਾਲੇ ਤੁਸੀਂ ਵੀ ਭਰਾ, ਜਿਹੜੇ ਭਰਾ ਨਹੀਂ ਵੀ ਹੋ ਕੇ ਗਏ ਗੇ, ਉਹ ਜ਼ਰੂਰ ਦਰਸ਼ਨ ਕਰਕੇ ਜਾਇਓ ਸ੍ਰੀ ਹਜੂਰ ਸਾਹਿਬ ਦੇ। ਤੇ ਨਾਲੇ ਤੁਸੀਂ ਵੀ ਭਰਾ ਜੱਜ ਦੂਜਾ ਆਪਣਾ ਕਮੈਂਟ ਕਰਕੇ ਦੱਸਿਓ ਵੀ ਜੱਜ ਕਰਿਓ ਵੀ ਕਿੰਨਾ ਤੇਲ ਵੀ ਟਰੈਕਟਰ ਨੇ ਖਾਧਾ ਹੋਊਗਾ, ਵੀ ਤੁਹਾਡੇ ਹਿਸਾਬ ਦੇ ਨਾਲ ਇੱਕ ਐਸਟੀਮੇਟ ਲਾ ਕੇ ਜ਼ਰੂਰ ਦੱਸਿਓ, ਵੇਖਾਂਗੇ ਵੀ ਐਸਟੀਮੇਟ ਤੁਹਾਡਾ ਸਹੀ ਹੁੰਦਾ ਕਿ ਨਹੀਂ, ਵੀ ਟਰੈਕਟਰ ਨੇ ਕਿੰਨਾ ਤੇਲ ਖਾਧਾ ਤੇ ਤੁਹਾਡੇ ਹਿਸਾਬ ਨਾਲ ਵੀ ਕਿੰਨਾ ਖਰਚਾ ਆਇਆ ਹੋਊਗਾ। ਤੇ ਬਾਕੀ ਵੀਰੇ ਆਖਰ ਤੱਕ ਵੀਡੀਓ ਜ਼ਰੂਰ ਵੇਖਿਓ। ਮੈਂ ਵੀ ਤੁਹਾਡੇ ਨਾਲ ਵੀਰੇ ਗੱਲਾਂ ਬਾਤਾਂ ਨਾਲ ਦੀ ਨਾਲ ਵੀਡੀਓ ਮੈਂ ਪਾਉਂਦਾ ਰਹਿੰਦਾ ਵਾਂ, ਤੇ ਜ਼ਰੂਰ ਵੇਖ ਕੇ ਸ਼ੇਅਰ ਵੀ ਸ਼ੇਅਰ ਵੀ ਕਰੀ ਚੱਲਿਓ, ਤਾਂ ਜੋ ਹੋਰ ਕੋਈ ਭਰਾ ਵੀ ਵੇਖ ਕੇ ਟਰੈਕਟਰ ਟਰਾਲੀ 'ਤੇ ਜ਼ਰੂਰ ਇੱਧਰ ਇੱਧਰ ਆਵੇ ਹੈ ਨਾ ਵੀ ਯਾਤਰਾ ਕਰਨ। ਜੇ ਵੀਡੀਓ ਆਪਣੀਆਂ ਵਧੀਆ ਲੱਗਦੀਆਂ ਤਾਂ ਜ਼ਰੂਰ ਵੀਰੇ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਸਾਡੀ ਵੀ ਯਾਤਰਾ ਵੀਰੇ ਸਫਲ ਹੋਵੇ। ਅਸੀਂ ਅੱਜ ਪਹੁੰਚ ਚੁੱਕੇ ਹਾਂ ਯਾਤਰਾ ਸ੍ਰੀ ਹਜੂਰ ਸਾਹਿਬ। ਬਾਕੀ ਜਿੰਨੇ ਵੀ ਭਰਾ ਯਾਤਰਾ ਕਰਕੇ ਗਏ ਆ ਸ੍ਰੀ ਹਜੂਰ ਸਾਹਿਬ ਦੀ, ਉਹਨਾਂ ਨੂੰ ਤਾਂ ਪਤਾ ਵਾ ਵੀ ਇੱਥੇ ਜੀ ਲੱਗ ਜਾਂਦਾ, ਮੁੜ ਕੇ ਜਾਣ ਨੂੰ ਹੀ ਨਹੀਂ ਦਿਲ ਕਰਦਾ ਸ੍ਰੀ ਹਜੂਰ।